ਭਰਾਵਾਂ ਦਾ welcome ਹੋ ਗਿਆ ਜੀ ਸਾਡੇ ਚੈਨਲ pigeon unplugged ਤੇ। ਹੋਰ ਵੀਰੋ, ਕੀ ਹਾਲ ਚਾਲ, ਠੀਕ ਠਾਕ ਜੇ? ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆਂ। ਸਮਾਂ ਨਹੀਂ ਲੱਗਦਾ, ਇੱਕ ਯਾਰ ਥੋੜ੍ਹਾ ਜਿਹਾ ਕੰਮਾਂ ਕਾਰਾਂ 'ਚ ਬਿਜੀ ਆਂ ਤੇ ਇੱਕ ਹੁੰਦਾ ਵੀ ਚਲੋ ਕੋਈ ਟੌਪਿਕ ਵਧੀਆ ਹੋਵੇ ਤੇ ਫੇਰ ਹੀ ਵੀਡੀਓ ਦਈਏ, ਠੀਕ ਹੈ ਜੀ। ਤੇ ਉਮੀਦ ਹੈ ਸਾਰੇ ਦੋਸਤ, ਸੱਜਣ, ਭਰਾ ਬਿਲਕੁਲ ਠੀਕ ਠਾਕ ਹੋਣਗੇ। ਬਾਰਿਸ਼ਾਂ ਤੋਂ, ਮੀਂਹਾਂ ਤੋਂ ਹੁਣ ਜਾਨ ਛੁੱਟ ਗਈ ਆ ਤੇ ਪਰ ਬੱਦਲ ਜਿਹਾ ਅੱਜ ਕਾਫੀ ਹੋਇਆ ਵਾ। ਵੇਖੋ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਆ, ਬਹੁਤ ਜ਼ਿਆਦਾ ਬੱਦਲ ਚੜ੍ਹਿਆ ਫੇਰ। ਤੇ ਟੌਪਿਕ ਵੀਰ ਜੀ ਬਹੁਤ ਵਧੀਆ ਲੈ ਕੇ ਆਏ ਆ। ਸਭ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰ ਦਿਓ। ਸਾਡੇ ਚੈਨਲ ਦਾ ਨਾਮ ਜੀ pigeon unplugged, ਜੋ ਕਿ YouTube ਦਾ ਇੱਕ kboterbazi ਨੂੰ ਪ੍ਰਮੋਟ ਕਰਨ ਵਾਲਾ ਚੈਨਲ ਆ। kboterbazi ਦੀਆਂ ਸਾਰਿਆਂ ਟੌਪਿਕਾਂ ਤੇ ਆਪਾਂ ਵੀਡੀਓ ਲੈ ਕੇ ਆਉਂਦੇ ਆ, ਉਡਾਨ, ਸੰਭਾਲ, ਟਰੀਟਮੈਂਟ, ਬਰੀਡਿੰਗ, ਸਾਰਿਆਂ ਤੇ। ਤੇ ਅੱਜ ਵੀਡੀਓ ਵੀਰ ਜੀ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ, ਕਬੂਤਰ ਨੂੰ ਅਗਰ ਇਨਫੈਕਸ਼ਨ ਹੋ ਜੇ ਸਭ ਤੋਂ ਪਹਿਲਾਂ ਤੇ ਉਹਦੀ ਤੁਹਾਨੂੰ ਪਛਾਣ ਕਿਵੇਂ ਹੋਊਗੀ ਵੀ ਕਬੂਤਰ ਇਨਫੈਕਸ਼ਨ 'ਚ ਆ ਗਿਆ, ਤੇ ਫਿਰ ਉਹ ਜਿਹੜੀ ਇਨਫੈਕਸ਼ਨ ਆ ਦੂਰ ਕਿਵੇਂ ਕਰਨੀ। ਜਿਵੇਂ ਹੁਣ ਆਹ ਟਾਈਮ ਚੱਲਣ ਡਿਆ ਨਾ, ਤੇ ਇਹ ਸਮੇਂ 'ਚ ਆਹ ਪ੍ਰੋਬਲਮ ਬਹੁਤ ਆਉਂਦੀ ਆ, ਕਬੂਤਰਾਂ ਨੂੰ ਇਨਫੈਕਸ਼ਨ ਹੋ ਜਾਂਦੀ ਆ। ਤੇ ਇਹਨੂੰ ਕੋਈ ਛੋਟੀ ਮੋਟੀ ਚੀਜ਼ ਨਾ ਸਮਝਿਓ ਵੀਰ ਜੀ, ਬੜੇ ਕਬੂਤਰਾਂ ਦਾ ਨੁਕਸਾਨ ਹੁੰਦਾ ਇਹਨਾਂ, ਕਬੂਤਰ ਬਹੁਤ ਜ਼ਾਇਆ ਹੁੰਦੇ ਆ ਤੇ ਕਬੂਤਰ ਬਹੁਤ ਮਰਦੇ ਆ, ਠੀਕ ਹੈ ਜੀ। ਤੇ ਇਹ ਤੋਂ ਜਿੰਨੀਆਂ ਬਿਮਾਰੀਆਂ ਅੱਗੇ ਜਾ ਕੇ ਇਹ ਤੋਂ ਸ਼ੁਰੂ ਹੁੰਦੀਆਂ, ਠੀਕ ਹੈ ਜੀ। ਤੇ ਵੀਡੀਓ ਡਿਟੇਲ 'ਚ ਵੇਖਿਓ, ਵੀਡੀਓ ਬੜੀ ਵਧੀਆ ਰਹਿਣ ਵਾਲੀ ਆ ਤੇ ਡਿਟੇਲ 'ਚ ਮੈਂ ਸਾਰਾ ਕੁਝ ਦੱਸੂੰਗਾ, ਠੀਕ ਹੈ। ਤੇ ਚਲੋ ਜੀ, ਵੀਡੀਓ ਤੇ ਚੱਲਦੇ ਹਾਂ ਜੀ ਨੈਕਸਟ ਪਾਰਟ 'ਚ। ਆਹ ਵੇਖੋ, ਕਬੂਤਰ ਛੱਡੇ ਸਵੇਰ ਦੇ ਤੇ ਟਾਈਮ 3 ਦੇ ਲਾਗੇ ਛਾਗੇ ਹੋ ਚੱਲਿਆ, ਅਜੇ ਚਾਰ ਕੁ ਬੈਠੇ ਆ। 17-18 ਛੱਡੇ ਸੀ ਤੇ ਅਜੇ ਉੱਡੀ ਜਾਂਦੇ ਆ। ਆਹ ਵੇਖੋ, ਆਹ ਦੇਖੋ, ਇੱਕ ਬਹਿ ਗਿਆ ਤੇ ਇੱਕ ਹੋਰ ਆ ਪੱਠਾ ਬਹਿਣ ਤੇ ਆ। ਤੇ ਆਹ ਵੇਖੋ, ਆਹ ਵੀ ਬਹਿ ਗਿਆ। ਬਾਕੀ ਤਿੰਨ ਕੁ ਸਾਹਮਣੇ ਆ, ਖੁਸ਼ ਹੋਏ ਆ, ਕੁਝ ਪੰਜ ਸੱਤ ਬਹੁਤ ਬੰਦ ਚ ਅਜੇ ਮੈਂ ਹੁਣੇ ਵੇਖਿਆ, ਠੀਕ ਹੈ ਜੀ। ਤੇ ਚਲੋ ਚੱਲਦੇ ਹਾਂ ਜੀ ਵੀਡੀਓ ਦੇ ਨੈਕਸਟ ਪਾਰਟ 'ਚ। ਸਭ ਤੋਂ ਪਹਿਲਾਂ ਤੇ ਸਿਆਣੇ ਆਂਹਦੇ ਹੁੰਦੇ ਆ ਨਾ ਕਿ ਕੰਮ ਹੀ ਇਹੋ ਜਿਹਾ ਕਰੋ ਕਿ ਪ੍ਰੋਬਲਮ ਕੋਈ ਆਵੇ ਨਾ। ਤੁਸੀਂ ਬਿਲਕੁਲ ਕਬੂਤਰਾਂ ਦਾ ਟਰੀਟਮੈਂਟ ਜਾਂ ਸਾਂਭ ਸੰਭਾਲ, ਦਾਣਾ ਪਾਣੀ, ਸਾਰਾ ਕੁਛ ਇਸ ਤਰੀਕੇ ਨਾਲ ਕਰੋ ਕਿ ਤੁਹਾਨੂੰ ਪ੍ਰੋਬਲਮ ਆਵੇ ਨਾ। ਪਰ ਉਹ ਕੁਦਰਤ ਦੇ ਰੰਗ ਹੈ ਜੀ, ਪ੍ਰੋਬਲਮ ਵੀ ਆ ਜਾਂਦੀ ਆ।
ਪ੍ਰੋਬਲਮ ਬਣੀਆਂ ਤੇ ਪ੍ਰੋਬਲਮਾਂ ਆਉਂਦੀਆਂ ਵੀ ਆ। ਤੇ ਜੇ ਪ੍ਰੋਬਲਮ ਆ ਜਾਏ ਕਬੂਤਰਾਂ ਨੂੰ, ਇਨਫੈਕਸ਼ਨ 'ਚ ਆ ਜਾਣ, ਸਭ ਤੋਂ ਪਹਿਲਾਂ ਤਾਂ ਅਸੀਂ ਪਛਾਣ ਕਿਵੇਂ ਕਰਨ ਵੀ ਮੇਰਾ ਕਬੂਤਰ ਇਨਫੈਕਸ਼ਨ 'ਚ ਆ ਗਿਆ, ਤੇ ਪਛਾਣ ਕਰਕੇ ਉਹਨੂੰ ਫਿਰ ਕਿਵੇਂ ਟਰੀਟਮੈਂਟ ਕਰਨਾ, ਕਿਹੜਾ ਦਾਣਾ ਪਾਣੀ ਪਾਉਣਾ ਤੇ ਕਿੰਨੇ ਦਿਨ ਉਹਦਾ ਟਰੀਟਮੈਂਟ ਕਰਨਾ, ਕਿਹੜੀ ਦਵਾਈ ਨਾਲ, ਕਿਹੜੀ ਮੈਡੀਸਨ ਨਾਲ ਕਰਨਾ, ਤੇ ਕਿਵੇਂ ਕਬੂਤਰ ਫਿੱਟ ਤੰਦਰੁਸਤ ਹੋ ਜਾਊਗਾ ਤੇ ਕਿਵੇਂ ਦੂਜੇ ਕਬੂਤਰਾਂ ਨੂੰ ਇਸ ਚੀਜ਼ ਤੋਂ ਬਚਾਉਣਾ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਵੀਰ ਜੀ, ਇਨਫੈਕਸ਼ਨ ਜਿਹੜੀ ਆਉਂਦੀ ਨਾ, ਉਹ ਪੁਰਾਣੇ ਵੇਦ ਹਕੀਮ ਵੀ ਆਂਹਦੇ ਆ, ਡਾਕਟਰ ਵੀ ਸਾਰੇ ਆਂਹਦੇ ਆ, ਅੱਜ ਕੱਲ੍ਹ ਮੈਡੀਕਲ ਸਾਇੰਸ ਵੀ ਆਂਹਦੀ ਆ ਕਿ ਜਿੰਨੀ ਪ੍ਰੋਬਲਮ ਹੁੰਦੀ ਆ ਨਾ, ਪੇਟ ਦੀ ਇਨਫੈਕਸ਼ਨ ਤੋਂ ਸ਼ੁਰੂ ਹੁੰਦੀ ਆ। ਜਦੋਂ ਪੇਟ ਦੀ ਇਨਫੈਕਸ਼ਨ ਬੰਦੇ 'ਚ ਵੀ ਹੋ ਜੇ ਤੇ ਅਗਾਂਹ ਪ੍ਰੋਬਲਮਾਂ, ਬਿਮਾਰੀਆਂ ਬਣਦੀਆਂ। ਸੇਮ ਜਾਨਵਰਾਂ ਦਾ ਵੀ ਇਹੋ ਹਿਸਾਬ ਕਿਤਾਬ ਆ, ਪੇਟ ਦੇ ਉੱਤੋਂ ਹੀ ਸਾਰਾ ਕੁਝ ਸਿਸਟਮ ਸ਼ੁਰੂ ਹੁੰਦਾ, ਠੀਕ ਹੈ ਜੀ। ਤੇ ਜਿਹੜਾ ਤੁਹਾਡਾ ਕਬੂਤਰ ਇਨਫੈਕਸ਼ਨ 'ਚ ਆ ਜੂ ਨਾ ਵੀਰ ਜੀ, ਸਭ ਤੋਂ ਪਹਿਲਾਂ ਤੇ ਉਹ ਕਬੂਤਰ ਨਾ ਤੁਸੀਂ ਖੁੱਡੇ 'ਚ, ਤੁਹਾਨੂੰ ਕਿਵੇਂ ਪਛਾਣ ਮੇਰਾ ਕਬੂਤਰ ਇਨਫੈਕਸ਼ਨ 'ਚ ਆ ਗਿਆ? ਜਿਹੜਾ ਤੁਹਾਡਾ ਕਬੂਤਰ ਇਨਫੈਕਸ਼ਨ 'ਚ ਆ ਗਿਆ, ਕਬੂਤਰ ਨੂੰ ਪੇਟ ਦੀ ਇਨਫੈਕਸ਼ਨ ਹੋ ਗਿਆ ਨਾ, ਉਹ ਕਬੂਤਰ ਤੁਹਾਡਾ ਨਾ ਥੋੜ੍ਹਾ ਸੁਸਤ ਰਹਿਣ ਲੱਗ ਜਾਊਗਾ। ਉਹਨੂੰ ਥੋੜ੍ਹਾ ਜਿਹਾ ਹਲਕਾ ਬੁਖਾਰ ਵੀ ਹੋਊਗਾ, ਸੁਸਤ ਰਹਿਣ ਲੱਗ ਜੂ, ਦਾਣੇ ਖਾਣੇ ਘੱਟ ਜਾਊਗਾ ਤੇ ਪਾਣੀ ਨੂੰ ਜ਼ਿਆਦਾ ਖਿੱਚ ਕਰੂਗਾ, ਪਾਣੀ ਜ਼ਿਆਦਾ ਪੀਊਗਾ। ਪੇਟ ਦੀ ਇਨਫੈਕਸ਼ਨ ਇਹਦੇ ਨਾਲ ਹੁੰਦੀ ਆ, ਠੀਕ ਹੈ ਜੀ। ਇਹ ਕਬੂਤਰ ਦੀ ਪਛਾਣ ਹੈ ਜਿਹੜੇ ਕਬੂਤਰ ਨੂੰ ਇਨਫੈਕਸ਼ਨ 'ਚ ਆ ਜਾਂਦੇ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦੱਸਦਾ ਵੀ ਪਛਾਣ ਹੋ ਗਈ, ਹੁਣ ਤੋਂ ਕਬੂਤਰ ਨੂੰ ਇਨਫੈਕਸ਼ਨ ਆਉਂਦੀ ਕਿਵੇਂ? ਨੰਬਰ 1 'ਤੇ ਜਿਸ ਤਰ੍ਹਾਂ ਖੁੱਡਾ ਵਾ, ਆਪਾਂ ਸਾਫ਼ ਨਹੀਂ ਕਰਦੇ ਖੁੱਡੇ, ਕਬੂਤਰ ਭੁੱਖੇ ਰਹਿੰਦੇ ਆ, ਹਲਕੇ ਫੁਲਕੇ ਜਿੱਦਾਂ ਭੁੱਖੇ ਰਹਿੰਦੇ, ਕੋਈ ਦਾਣੇ ਦੀ ਵੀ ਨਬੀ ਹੋ ਜਾਂਦੀ ਹੈ ਤੇ ਕਬੂਤਰ ਵਿੱਠਾਂ ਨੂੰ ਮੂੰਹ ਮਾਰਨ ਲੱਗ ਜਾਂਦੇ ਆ। ਤੇ ਉਹ ਜਿਹੜੀ ਵਿੱਠ ਕਬੂਤਰ ਸੁੱਕੀਆਂ ਖਾਂਦਾ ਨਾ ਵੀਰ ਜੀ, ਉਹ ਸਭ ਤੋਂ ਮਾੜੀ ਚੀਜ਼ ਆ। ਸਭ ਤੋਂ ਜ਼ਿਆਦਾ ਪੇਟ ਦੀ ਇਨਫੈਕਸ਼ਨ ਉਹ ਫੈਲਾਉਂਦੇ ਆ। ਯਾਰ, ਇਹ ਚੀਜ਼ਾਂ ਕਿਸੇ ਨੇ ਦੱਸਣੀਆਂ ਨਹੀਂ ਤੁਹਾਨੂੰ ਮੈਂ। ਚਲੋ ਜੇ ਆਪਾਂ ਦੱਸ ਦਾਂਗੇ, ਜੇ ਕੋਈ ਟਰੀਟਮੈਂਟ ਕਰੂਗਾ ਜਾਂ ਕੋਈ ਸਾਂਭ ਸੰਭਾਲ ਕਰੂਗਾ ਅਗਾਂਹ, ਯਾਰ ਕਿਸੇ ਦੇ ਜਾਨਵਰ ਬਚ ਜਾਣ, ਕਿਸੇ ਜਾਨ ਦੀ ਜਾਨ ਬਚ ਜੂਗੀ ਤੇ ਇਹਨੂੰ ਵੱਡਾ ਪੁੰਨ ਕੋਈ ਨਹੀਂ ਜੇ ਕਿਸੇ ਦੀ ਜਾਨ ਬਚ ਜੇ। ਸਭ ਤੋਂ ਵੱਡਾ ਕਾਰਨ ਤੁਹਾਨੂੰ ਮੈਂ ਦੱਸਿਆ ਵੇ, ਲੋਕ ਇਸ ਚੀਜ਼ ਵਾਲੇ ਬੰਨੇ ਨਹੀਂ ਆਉਂਦੇ, ਹੋਰ ਗੱਲਾਂ ਬੜੀਆਂ ਦੱਸਦੇ ਆ। ਜਿਸ ਤਰ੍ਹਾਂ ਯਾਰ ਮੈਂ ਵੇਖਦਾ ਨਾ, ਕਬੂਤਰਾਂ ਦੀ ਵੀਡੀਓ ਵੇਖੀ ਦੀਆਂ ਜਾਂ ਵੇਖੀ ਦੀਆਂ ਕਿਵੇਂ ਆ, ਕਬੂਤਰਾਂ ਨੂੰ ਯਾਰ ਲੋਕ ਥੱਲੇ ਦਾਣੇ ਪਾਉਂਦੇ ਆ ਔਰ ਬਹੁਤ ਖਤਰਨਾਕ ਚੀਜ਼ ਯਾਰ। ਉਹਨੋਂ ਵੱਡੀ ਖਤਰਨਾਕ ਚੀਜ਼ ਇਹ ਕਿ ਅੰਦਰ ਕਬੂਤਰ ਨੂੰ ਖੁੱਡਿਆਂ 'ਚ ਦਾਣੇ ਪਾਉਂਦੇ, ਜਿਹੜੇ ਕਬੂਤਰ ਅੰਦਰ ਰਹਿੰਦੇ ਉੱਥੇ ਹੀ ਦਾਣੇ ਸੁੱਟ ਦਿੰਦੇ ਥੱਲੇ। ਉਹ ਕਬੂਤਰ ਦਾਣੇ ਖਾਂਦੇ ਆ ਤੇ ਯਾਰ ਥੱਲੇ ਦਾਣੇ ਪਏ ਤੇ ਥੱਲੇ ਕਿਹੜਾ ਅਸੀਂ ਝਾੜੂ ਮਾਰਿਆ ਹੁੰਦਾ ਜਾਂ ਕਿਵੇਂ, ਮੈਂ ਵੇਖਦਾ ਉਹਦੇ ਵਿੱਚ ਹੀ ਪੁਰਾਣੇ ਦਾਣੇ ਪਏ ਹੁੰਦੇ ਆ, ਉਸ ਤਰ੍ਹਾਂ ਹੀ ਵਿੱਠਾਂ ਉਹਦੇ ਵਿੱਚੋਂ ਹੀ ਕਬੂਤਰ ਦਾਣੇ ਖਾਈ ਜਾਂਦੇ। ਈਵਨ ਕਿ ਬੜੇ ਬੜੇ ਵੱਡੇ ਖਿਡਾਰੀਆਂ ਦੇ, ਮੈਂ ਤੁਹਾਨੂੰ ਨਾਂ ਨਹੀਂ ਲੈ ਕੇ ਦੱਸੂੰਗਾ ਇੱਥੇ, ਬੜੇ ਬੜੇ ਵੱਡੇ ਖਿਡਾਰੀ ਵੀ ਇਹ ਕੰਮ ਕਰਦੇ ਆ। ਪਤਾ ਨਹੀਂ ਉਹਨਾਂ ਨੂੰ ਆਦਤ ਪਈ ਆ। ਖੁੱਡੇ ਵੀ ਕੱਚੇ ਹੁੰਦੇ ਥੱਲਿਓਂ ਤੇ ਥੱਲੇ ਮਿੱਟੀ, ਵਿੱਠਾਂ, ਕਬੂਤਰ ਨੇ ਪਾਣੀ ਵਾਲੀਆਂ ਵਿੱਠਾਂ, ਕਈ ਸੌ ਚੀਜ਼ਾਂ ਹੁੰਦੀਆਂ, ਜਰਮਸ ਹੁੰਦੇ ਆ, ਠੀਕ ਹੈ। ਤੇ ਉਹ ਚੀਜ਼ਾਂ ਕਰਕੇ ਨਾ ਕਬੂਤਰ ਇਨਫੈਕਸ਼ਨ ਬੜੀ ਫੈਲਦੀ ਯਾਰ, ਠੀਕ ਹੈ ਜੀ। ਚਲੋ ਇਹ ਚੀਜ਼ਾਂ ਤੋਂ ਯਾਰ ਬਚਾਅ ਰੱਖਿਆ ਕਰੋ। ਕਬੂਤਰਾਂ ਨੂੰ ਟਰੇਆਂ 'ਚ ਦਾਣੇ ਪਾਇਆ ਕਰੋ, ਧੋ ਕੇ। ਟਰੇਆਂ ਲੋਹੇ ਦੀਆਂ ਅੱਜ ਕੱਲ੍ਹ ਮਿਲ ਜਾਂਦੀ 100 100, 150 150 ਦੀ, ਉਹਦੇ ਵਿੱਚ ਦਾਣੇ ਪਾਓ, ਕਬੂਤਰ ਤੁਹਾਡੇ ਦਾਣੇ ਖਾਣ ਤੇ ਯਾਰ ਮਜਾਲ ਹੈ ਵੀ ਕਬੂਤਰ ਨੂੰ ਕੋਈ ਪ੍ਰੋਬਲਮ ਆ ਜੇ। ਬਾਕੀ ਜੇ ਆ ਜੇ ਤੇ ਪਰਮਾਤਮਾ ਦੇ ਹੱਥ ਹੈ, ਬਾਕੀ ਸਾਡੇ ਵੱਲੋਂ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਥੱਲੇ ਦਾਣੇ ਕਬੂਤਰਾਂ ਨੂੰ ਨਾ ਸੁੱਟਿਆ ਕਰੋ। ਜੇ ਰਾਤ ਦੇ ਦਾਣੇ ਪਏ ਆ ਥੱਲੇ, ਉਹ ਕਬੂਤਰਾਂ ਨੂੰ ਚੁਗਣ ਨਾ ਦਿਆ ਕਰੋ। ਤੇ ਹੁਣ ਸਾਰੇ ਬੰਦਿਆਂ ਨੂੰ ਪਤਾ, ਕਈ ਤੇ ਯਾਰ ਦੋ ਦੋ ਦਿਨਾਂ ਦੇ ਦਾਣੇ ਇਕੱਠੇ ਸੁੱਟ ਦਿੰਦੇ ਵੀ ਕਬੂਤਰ ਆਪੇ ਅੱਜ ਖਾ ਲੂ, ਜਿੰਨੇ ਬਚਣ ਕੱਲ੍ਹ ਖਾ ਲੂ, ਨਹੀਂ ਬਚਣ ਪਰਸੋਂ ਖਾ ਲੂ। ਬਹੁਤ ਗਲਤ ਚੀਜ਼ ਹੈ ਯਾਰ ਇਹ, ਇਸ ਤਰ੍ਹਾਂ ਨਾ ਕਰਿਆ ਕਰੋ। ਔਰ ਉਸ ਤੋਂ ਬਾਅਦ ਕਣਕ ਜਿਹੜੀ ਆਪਾਂ ਪਾਉਂਦੇ ਕਬੂਤਰਾਂ ਦੀ ਸਭ ਤੋਂ ਮੇਨ ਖੁਰਾਕ ਆ, ਉਹਨੂੰ ਧੋ ਕੇ ਪਾਇਆ ਕਰੋ। ਫਿਰ ਮੈਂ ਦੁਬਾਰਾ ਦੱਸਦਾ, ਕਣਕ ਨੂੰ ਇਹ ਨਹੀਂ ਵੀ ਜਿਹੜੀ ਆਪਾਂ ਭੜੋਲਿਆਂ 'ਚ ਰੱਖੀ, ਭਰ ਕੇ ਡਰੰਮਾਂ 'ਚ ਰੱਖੀ, ਉੱਥੋਂ ਕੱਢੀ ਤੇ ਕਬੂਤਰ ਨੂੰ ਸਿੱਧੀ ਪਾ ਤੀ ਜਾਂ ਕਿਸੇ ਕੋਲ ਮੁੱਲ ਲਈ ਆ। ਯਾਰ ਸਭ ਤੋਂ ਖਤਰਨਾਕ ਚੀਜ਼ ਹੀ ਆ ਯਾਰ। ਕਣਕ ਨੂੰ ਆਪਾਂ ਦਵਾਈਆਂ ਪਾਉਂਦੇ, ਖਾਦਾਂ ਪਾਉਂਦੇ, ਹੋਰ ਕਈ ਚੀਜ਼ਾਂ, ਦਾਣੇ ਨੰਗੇ ਰਹਿੰਦੇ। ਉਹ ਪੁਰਾਣੇ ਸਮੇਂ ਹੈ ਨਹੀਂ ਯਾਰ, ਹੁਣ ਬੜਾ ਜ਼ਿਆਦਾ ਫਰਕ ਪੈ ਗਿਆ ਇਨਵਾਇਰਮੈਂਟ ਦਾ, ਮੌਸਮ ਦਾ। ਤੇ ਦਾਣੇ ਕਣਕ ਨੂੰ ਧੋ ਤੇ ਧੋ ਕੇ ਦਾਣੇ ਪਾਓ। ਵੀਡੀਓ ਯਾਰ ਲਾਸਟ ਤੱਕ ਵੇਖੋ, ਮੈਂ ਤੁਹਾਨੂੰ ਦੱਸੂੰਗਾ ਵੀ ਅਸੀਂ ਦਾਣੇ ਕਿਵੇਂ ਪਾਉਂਦੇ ਆ, ਕਿਵੇਂ ਅਸੀਂ ਸਾਂਭ ਸੰਭਾਲ ਕਰਦੇ ਹਾਂ। ਸਿਸਟਮ ਤੁਹਾਨੂੰ ਦੱਸੂ, ਬੜਾ ਵਧੀਆ ਸਿਸਟਮ ਆ, ਉਸ ਤਰ੍ਹਾਂ ਤੁਸੀਂ ਵੀ ਆਪਣੇ ਘਰ ਵਿੱਚ ਕਰੋ ਤੇ ਕਬੂਤਰ ਕਦੇ ਨਹੀਂ ਬਿਮਾਰ ਹੁੰਦੇ ਯਾਰ, ਠੀਕ ਹੈ ਜੀ। ਤੇ ਜਿਹੜਾ ਵੀ ਦਾਣਾ ਪਾਉਣਾ ਕਬੂਤਰ ਨੂੰ ਧੋ ਕੇ ਪਾਓ। ਤੇ ਦਾਣੇ ਕਬੂਤਰ ਨੂੰ ਵੀਰ ਜੀ ਓਨੇ ਪਾਓ ਜਿੰਨੇ ਕਬੂਤਰ ਖਾ ਲੈਂਦਾ, ਬੇਸ਼ੱਕ ਥੋੜ੍ਹਾ ਜਿਹਾ ਭੁੱਖਾ ਰਹਿ ਜਾਏ ਯਾਰ। ਰਜਵੇਂ ਦਾਣੇ ਸੁੱਟਣਗੇ ਤੁਸੀਂ, ਉਹਨੇ ਜਿੰਨੇ ਖਾਦੇ ਖਾ ਲਏ, ਬਾਕੀ ਉਹਨੇ ਖਰਾਬ ਕਰਨੇ, ਠੀਕ ਹੈ। ਪਾਣੀ ਕਬੂਤਰ ਅੱਗੇ ਦਿਨੇ ਰੱਖ ਸਕਦੇ ਇਹਨਾਂ ਦਿਨਾਂ 'ਚ, ਪੱਕਾ ਕੁੱਜੇ ਭਰ ਕੇ ਰਾਤ ਨੂੰ ਪਾਣੀ ਨਾ ਖੁੱਡੇ 'ਚ ਰੱਖੋ। ਦਿਨ ਹੈ ਨਹੀਂ ਰਾਤ ਨੂੰ ਪਾਣੀ ਰੱਖਣ ਵਾਲੇ। ਤੇ ਜੇ ਤੁਸੀਂ ਪਾਣੀ ਭਰ ਕੇ ਨਹੀਂ ਰੱਖਣਾ ਚਾਹੁੰਦੇ, ਤਿੰਨ ਵਾਰੀ ਘੱਟ ਤੋਂ ਘੱਟ ਕਬੂਤਰ ਨੂੰ ਪਾਣੀ ਵਿਖਾਓ, ਸਵੇਰੇ, ਦੁਪਹਿਰੇ ਤੇ ਸ਼ਾਮਾਂ ਨੂੰ ਜਦੋਂ ਦਾਣੇ ਪਾਉਣੇ। ਤਿੰਨ ਵਾਰੀ ਤੇ ਪਾਣੀ ਕਬੂਤਰ ਨੂੰ ਵਿਖਾਓ ਹੀ ਨਾ, ਅੱਜ ਉਹਦੀ ਮਰਜ਼ੀ, ਜਿੰਨਾ ਪੀਣਾ ਪੀਵੇ, ਜਿੰਨਾ ਪੀਣਾ ਨਾ ਪੀਵੇ, ਠੀਕ ਹੈ ਜੀ। ਹੁਣ ਚਲੋ ਜੀ ਸਾਰੀਆਂ ਗੱਲਾਂ ਤੋਂ ਅਲੱਗ ਆਉਂਦੇ, ਹੁਣ ਅਸੀਂ ਆਨੇ ਆ ਕਿ ਯਾਰ ਅਸੀਂ ਸਾਰਾ ਕੁਝ ਕਰਦੇ ਹਾਂ, ਫਿਰ ਵੀ ਸਾਡੇ ਕਬੂਤਰਾਂ 'ਚ ਇਨਫੈਕਸ਼ਨ ਆ ਗਈ, ਅਸੀਂ ਹੁਣ ਕੀ ਕਰੀਏ? ਚਲੋ ਜੀ, ਸਭ ਤੋਂ ਪਹਿਲਾਂ ਤਾਂ ਵੀਰ ਜੀ ਤੁਹਾਨੂੰ ਪਛਾਣ ਹੋ ਜਾਂਦੀ ਹੈ, ਜਿਸ ਤਰ੍ਹਾਂ ਮੈਂ ਦੱਸੀ ਪਹਿਲਾਂ ਵੀਡੀਓ 'ਚ ਵੀ ਕਬੂਤਰ ਨੂੰ ਇਨਫੈਕਸ਼ਨ ਆ ਗਈ। ਇਨਫੈਕਸ਼ਨ ਵਾਲੇ ਕਬੂਤਰ ਸਭ ਤੋਂ ਪਹਿਲਾਂ ਅਲੱਗ ਕਰ ਦਿਓ, ਸੈਪਰੇਟ ਕਰ ਦਿਓ ਕਿ ਜਾਲੀ 'ਚ, ਕਿਸੇ ਦੜਬੇ 'ਚ ਜਾਂ ਕਿਵੇਂ ਵੀ ਤੁਸੀਂ ਰੱਖਿਆ, ਉਹਨੂੰ ਅਲੱਗ ਰੱਖੋ, ਅਲੱਗ ਰੱਖ ਕੇ ਉਹਦਾ ਟਰੀਟਮੈਂਟ ਕਰੋ, ਠੀਕ ਹੈ ਜੀ। ਟਰੀਟਮੈਂਟ ਕੀ ਕਰਨਾ? ਸਭ ਤੋਂ ਪਹਿਲਾਂ ਤਾਂ ਕਬੂਤਰ ਆ ਨਾ ਜਿਹੜਾ ਤੁਹਾਡਾ, ਉਹਨੂੰ ਜਿਹੜਾ ਤੁਸੀਂ ਮੋਟਾ ਦਾਣਾ ਪਾਉਂਦੇ, ਬਰੀਕ ਦਾਣਾ ਪਾਉਂਦੇ, ਉਹਨੂੰ ਨਾ ਪਾਓ, ਜਾਂ ਕਣਕ ਪਾਓ ਭਿੱਜੀ ਜਾਂ ਰੋਟੀ ਦੇ ਭੋਰੇ ਪਾਓ, ਠੀਕ ਹੈ ਜੀ। ਇਹ ਹੋ ਗਿਆ ਦਾਣਾ। ਉਸ ਤੋਂ ਪਹਿਲਾਂ ਦਵਾਈ ਕਿਹੜੀ ਦੇਣੀ? ਦਵਾਈ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ, ਇੱਕ ਫਲੈਜਲ ਨਾਂ ਦੀ ਸੀਰਪ ਆਉਂਦਾ, ਇੱਕ ਫਲੈਜਲ ਨਾਂ ਦੀ ਗੋਲੀ ਆਉਂਦੀ ਆ, ਉਹ ਗੋਲੀ ਦੇ ਚਾਰ ਟੋਟੇ ਕਰੋ, ਸ਼ਾਮਾਂ ਨੂੰ ਦਓ, ਦਵਾਈ ਦਵਾਰ ਤੋਂ ਬਾਅਦ ਸ਼ਾਮਾਂ ਨੂੰ ਉਹਨੂੰ ਦਾਣੇ ਤੋਂ ਬਾਅਦ ਦਓ ਕਬੂਤਰ ਨੂੰ, ਤੇ ਸਵੇਰ ਤੱਕ ਹੀ ਉਹਦੀ ਪੋਟ ਬਿਲਕੁਲ ਸਾਫ਼ ਹੋ ਜੂਗੀ। ਇਨਫੈਕਸ਼ਨ ਦਾ ਮੇਨ ਕਾਰਨ ਹੀ ਯਾਰ, ਜਦੋਂ ਪੋਟ 'ਚ ਦਾਣੇ ਜੰਮ ਜਾਂਦੇ ਆ, ਉਹ ਕਬੂਤਰ ਹੋਰ ਖਾਈ ਜਾਂਦਾ, ਉਹ ਕਬੂਤਰ ਦੇ ਦਾਣੇ ਸੜੀ ਜਾਂਦੇ ਆ, ਪਚਦੇ ਨਹੀਂ। ਕਬੂਤਰ ਬਿੱਠਾਂ ਪਹਿਲਾਂ ਹਲਕੀਆਂ ਕਾਲੀਆਂ ਜਿਹੀਆਂ ਕਰਦਾ, ਫਿਰ ਹਰੀਆਂ ਕਰਦਾ, ਫਿਰ ਗੂੜ੍ਹੀਆਂ ਹਰੀਆਂ ਕਰਨ ਲੱਗ ਜਾਂਦਾ। ਸਮਝ ਲਓ ਵੀ ਇਹ ਇਨਫੈਕਸ਼ਨ ਦੀ ਪੀਕ ਆ, ਠੀਕ ਹੈ ਜੀ। ਇੱਕ ਤੇ ਮੈਂ ਗੋਲੀ ਵਾਲਾ ਇਲਾਜ ਦੱਸਤਾ। ਉਸ ਤੋਂ ਬਾਅਦ ਹਰ ਹਫਤੇ ਕਬੂਤਰਾਂ ਨੂੰ ਇੱਕ ਜਿਹੜੀ ਤੁਹਾਨੂੰ ਇਹੋ ਗੋਲੀ ਦੱਸੀ, ਇਹੋ ਸੀਰਪ ਆਉਂਦਾ, ਤੇ ਇੱਕ ਆਉਂਦੀ ਆ ਜੀ ਬਰੋਟੋਨ, ਇਹਨਾਂ ਦਾ ਨਾ ਇੱਕ ਵਾਰੀ ਜ਼ਰੂਰ ਕੋਰਸ ਕਰਾਓ ਹਫਤੇ 'ਚ, ਠੀਕ ਹੈ ਜੀ। ਔਰ ਦੇਸੀ ਇਲਾਜ ਦੀ ਗੱਲ ਕਰਾਂ ਤੇ ਯਾਰ, ਹੁਣ ਜਿਹੜੇ ਆ ਦਿਨ ਚੱਲਦੇ ਆ ਅਕਤੂਬਰ ਨਵੰਬਰ ਤੱਕ, ਤ੍ਰਿਫਲਾ ਪਾਊਡਰ ਆਉਂਦਾ, ਪਿੱਛੇ ਵੀਡੀਓ ਬੜੀਆਂ ਬਣਾਈਆਂ ਉੱਤੇ, ਬੜੀਆਂ ਵੀਡੀਓ ਵੀ ਚੱਲੀਆਂ। ਉਹ ਪਾਊਡਰ ਲਓ, ਜਦੋਂ ਕਬੂਤਰ ਦਾਣੇ ਖਾ ਲੈਂਦੇ ਆ, ਕੋਈ 15 ਦਿਨਾਂ ਬਾਅਦ, ਦਿਨ ਮਿੱਥ ਲਓ, 15 ਦਿਨਾਂ ਬਾਅਦ ਆਹ ਮੋਟੀ ਚੁਟਕੀ ਚੌਵਾਂ ਉਂਗਲੀਆਂ ਦੇ ਭਰਨੀ, ਦੋਵਾਂ ਦੀ ਨਹੀਂ ਭਰਨੀ, ਤਿੰਨਾਂ ਦੀ ਭਰਨੀ, ਚੌਵਾਂ ਦੀ ਮੋਟੀ ਉਂਗਲੀ ਭਰ ਕੇ 2 ਲੀਟਰ ਪਾਣੀ 'ਚ ਘੋਲ ਕੇ ਕਬੂਤਰ ਅੱਗੇ ਥੋੜ੍ਹੀ ਜਿਹੀ ਧਿਆਨ ਰੱਖ ਕੇ ਕਬੂਤਰ ਨੂੰ ਪਿਆਓ, ਵੇਖੋ ਕਬੂਤਰ ਦਾ ਪੇਟ ਸਾਫ਼ ਹੋ ਜਾਂਦਾ। ਇਹ ਦੇਸੀ ਇਲਾਜ ਦੱਸਦਾ ਤੁਹਾਨੂੰ ਮੈਂ, ਠੀਕ ਹੈ ਜੀ। ਤੇ ਬਾਕੀ ਗੋਲੀਆਂ, ਸੀਰਪ, ਹੋਰ ਬੜਾ ਕੁਝ, ਲੇਕਿਨ ਤੁਹਾਨੂੰ ਬਿਲਕੁਲ ਸਿੰਪਲ ਜਿਹੇ ਜਿਹੜੇ ਇਲਾਜ ਦੱਸਦੇ ਆ। ਤ੍ਰਿਫਲੇ ਦਾ ਇਹ ਫਾਇਦਾ, ਕਬੂਤਰ ਦੇ ਅੰਦਰ ਜਿਹੜੀ ਕੋਈ ਗਰਮੀ ਆ, ਕੋਈ ਕਬਜ਼ ਆ ਜਾਂ ਕਬੂਤਰ ਦੇ ਅੰਦਰ ਕੋਈ ਇਨਫੈਕਸ਼ਨ, ਸਭ ਪੇਟ ਸਾਫ਼ ਕਰ ਦਿੰਦਾ ਤੇ ਕਬੂਤਰ ਬਿੱਠਾਂ ਸਹੀ ਕਰਨ ਲੱਗ ਜਾਂਦਾ, ਕਬੂਤਰ ਨੌ ਬਰ ਨੌ ਹੋ ਜਾਂਦਾ ਤੇ ਦਾਣੇ ਵੀ ਰੱਜ ਕੇ ਖਾਣ ਲੱਗ ਜਾਂਦਾ ਤੇ ਉਹਦਾ ਜਿਹੜਾ ਅੰਦਰ ਦਾ ਪੇਟ ਦਾ ਸਿਸਟਮ ਬਿਲਕੁਲ ਸਹੀ ਚੱਲਣ ਲੱਗ ਜਾਂਦਾ, ਠੀਕ ਹੈ ਜੀ। ਆਹ ਵੀਰ ਜੀ ਅੱਜ ਦੀ ਵੀਡੀਓ ਆ, ਜਿਹੜਾ ਪ੍ਰੋਬਲਮ ਉਹਦਾ ਮੈਂ ਤੁਹਾਨੂੰ ਇਲਾਜ ਵੀ ਦੱਸਤਾ, ਕਾਰਨ ਵੀ ਦੱਸਤੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਵੀ ਅਸੀਂ ਕਿਵੇਂ ਸਾਂਭ ਸੰਭਾਲ ਕਰਦੇ, ਕਿਵੇਂ ਅਸੀਂ ਦਾਣੇ ਰੱਖਦੇ ਤੇ ਕਿਵੇਂ ਦਾਣੇ ਪਾਉਣੇ ਕਬੂਤਰਾਂ ਨੂੰ, ਤੁਹਾਨੂੰ ਸਾਰਾ ਵਿਖਾਉਣਾ। ਤੇ ਵੀਡੀਓ ਨੂੰ ਕਰ ਲਓ ਸਬਸਕ੍ਰਾਈਬ ਚੈਨਲ ਸਾਡੇ ਨੂੰ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰੋ, ਕਮੈਂਟ ਕਰਕੇ ਦੱਸੋ ਵੀਡੀਓ ਕਿਹੜੀ ਬਣਾਈ ਅੱਗੇ ਟੌਪਿਕ ਤੇ। ਕੋਸ਼ਿਸ਼ ਕਰੂੰ ਮੈਂ ਵੱਧ ਤੋਂ ਵੱਧ ਕਿ ਵੀਡੀਓ ਜਲਦੀ ਆਵੇ, ਜਿੱਥੇ ਸਮਾਂ ਲੱਗੇ, ਠੀਕ ਹੈ ਜੀ। ਤੇ ਚਲੋ ਚੱਲਦੇ ਵੀਡੀਓ ਨੈਕਸਟ ਪਾਰਟ 'ਚ। ਜੀ ਕਣਕ ਪਾਈ ਸੁੱਕਣੇ ਤੇ ਵੇਖੋ ਕਿਵੇਂ ਬੇਰਾਂ ਵਰਗੇ ਦਾਣੇ ਬਣੇ ਕਣਕ ਦੇ ਹੱਥ ਧੋ ਕੇ। ਆਹ ਥੱਲੇ ਜਾਲੀ ਆ, ਵੇਖੋ, ਤੇ ਆਹ ਸਟੈਂਡ ਲਵਾਇਆ ਇਹਨੂੰ ਬੜਾ ਵਧੀਆ, ਠੀਕ ਹੈ ਜੀ। ਤੇ ਉੱਤੇ ਪੱਖਾ ਚੱਲਦਾ ਵੇਖੋ। ਤੇ ਕਣਕ ਪਾਈ ਸੁੱਕਣੇ, ਧੁੱਪੇ ਨਹੀਂ ਪਾਉਣੀ ਜ਼ਿਆਦਾ, ਹਲਕੀ ਜਿਹੀ ਧੁੱਪ ਪਾ ਕੇ। ਆਹ ਖਾਵੇ ਹਾਂ ਕਬੂਤਰ ਦਾਣੇ ਤੇ ਕਿਵੇਂ ਬਿਮਾਰ ਹੋ ਜੂ ਵੇਖੋ। ਆਹ ਵੇਖੋ, ਆਹ ਦਾਣੇ ਇਸ ਤਰ੍ਹਾਂ ਸਾਂਭੇ ਆ। ਤੇ ਆਹ ਵੀ ਅੱਜ ਕੱਲ੍ਹ ਬਾਜਰਾ ਵੀ ਪਾਈਦਾ, ਉਹ ਵੀ ਧੋ ਕੇ ਰੱਖਿਆ। ਆਹ ਵੀ ਕਣਕ ਧੋ ਕੇ ਰੱਖੀ। ਤੇ ਆਹ ਦਾਣੇ ਕੁਝ ਮਿਕਸ ਕੀਤੇ ਆ, ਇਹ ਵੀ ਪਾਈਦੇ ਕੋਈ ਜੋੜਿਆਂ ਜਾਲਿਆਂ ਵਾਲੇ ਕਬੂਤਰਾਂ ਨੂੰ, ਤੇ ਇਹ ਵੀ ਧੋ ਕੇ ਰੱਖੇ ਆ, ਠੀਕ ਹੈ ਜੀ। ਆਹ ਵੇਖੋ, ਸਾਂਭ ਕੇ ਦਾਣੇ ਪੂਰੇ ਸੈੱਟ ਕਰਕੇ ਤੇ ਫਿਰ ਰੱਖੇ, ਠੀਕ ਹੈ ਜੀ। ਤੇ ਹੁਣ ਦਿਓ ਇਜਾਜ਼ਤ, ਮਿਲਦੇ ਜਲਦੀ ਅਗਲੀ ਵੀਡੀਓ 'ਚ।